ਤੁਹਾਡੇ ਚੋਂ ਅਮਰੀਕਾ ਕੈਨੇਡਾ ਕਿਸੇ ਨੇ ਵੇਖਿਆ ਨਹੀਂ ਅਜੇ ਤੱਕ, ਪਰ ਜਦੋਂ ਅਮਰੀਕਾ ਕੈਨੇਡਾ ਵਾਲੇ ਬੰਦੇ ਆ ਕੇ ਇੱਧਰ ਸਾਨੂੰ ਦੱਸਦੇ ਨੇ ਵੀ ਉਹ ਤਾਂ ਦੇਸ਼ ਹੀ ਬੜਾ ਸੋਹਣਾ ਹੈ, ਉੱਥੇ ਤਾਂ ਹਵਾ ਬੜੀ ਸ਼ੁੱਧ ਹੈ, ਉੱਥੇ ਤਾਂ ਕਾਰੋਬਾਰ ਬੜੇ ਸੋਹਣੇ ਫਿੱਟ ਨੇ, ਉੱਥੇ ਕਾਨੂੰਨ ਬੜਾ ਸੋਹਣਾ ਹੈ। ਜਦੋਂ ਉਧਰਲੇ ਬੰਦੇ ਆ ਕੇ ਇੱਥੇ ਸਿਫਤਾਂ ਕਰਦੇ ਨੇ ਨਾ, ਜਿਸ ਬੰਦੇ ਦਾ ਕਦੇ ਪਾਸਪੋਰਟ ਨਹੀਂ ਬਣਿਆ ਉਹ ਵੀ ਛਾਲਾਂ ਮਾਰਦਾ, ਕਹਿੰਦਾ ਇੱਕ ਵਾਰੀ ਵੇਖਣਾ ਜ਼ਰੂਰ ਹੈ ਜਾ ਕੇ ਹੈ ਕਿੱਦਾਂ ਦਾ। ਸਿਫਤ ਸੁਣ ਲਈ ਨਾ। ਤੁਸੀਂ ਇੱਥੇ ਗੁਰਦਾਸਪੁਰ ਚਲੇ ਜਾਓ, ਕਲਾਨੌਰ ਚਲੇ ਜਾਓ, ਜਿਹੜਾ ਨੇੜੇ ਤੁਹਾਡੇ ਸ਼ਹਿਰ ਲੱਗਦਾ ਉੱਥੇ ਚਲੇ ਜਾਓ, ਤੁਹਾਨੂੰ ਕੋਈ ਕਹੇ ਵੀ ਗੁਰਦਾਸਪੁਰ ਇੱਕ ਇੱਕ ਦੁਕਾਨ ਚੋਂ ਕੱਪੜਾ ਬੜਾ ਸੋਹਣਾ ਮਿਲਦਾ, ਭਾਵੇਂ ਦਸ ਸਾਲ ਪਾਈ ਚਲੋ ਫਟਦਾ ਨਹੀਂ। ਜਦੋਂ ਤੁਸੀਂ ਗੁਰਦਾਸਪੁਰ ਜਾਓਗੇ ਕੱਪੜਾ ਜ਼ਰੂਰ ਲਓਗੇ, ਦੁਕਾਨ ਤੇ ਜ਼ਰੂਰ ਜਾਓਗੇ ਉਹਦੀ ਤੇ ਇਹਦੇ ਤੋਂ ਕੱਪੜਾ ਲੈਣਾ। ਕਿਉਂ? ਕਿਉਂਕਿ ਸਿਫਤ ਸੁਣ ਲਈ ਨਾ ਕੰਨਾਂ ਨੇ। ਜੇ ਅਸੀਂ ਕੱਪੜੇ ਦੀ ਸਿਫਤ ਕਰੀਏ, ਕੱਪੜੇ ਵਾਲੇ ਦੀ ਦੁਕਾਨ ਤੇ ਜਾਣ ਨੂੰ ਦਿਲ ਕਰਦਾ ਹੈ। ਅਮਰੀਕਾ ਕੈਨੇਡਾ ਦੀ ਸਿਫਤ ਸੁਣੀਏ, ਅਮਰੀਕਾ ਕੈਨੇਡਾ ਜਾਣ ਨੂੰ ਦਿਲ ਕਰਦਾ ਹੈ। ਚੇਤੇ ਰੱਖਿਓ, ਜਦੋਂ ਅਸੀਂ ਗੁਰੂ ਨਾਨਕ ਦੇ ਘਰ ਵਿੱਚ ਆ ਮਹਾਰਾਜ ਦੇ ਵਿਹੜੇ 'ਚ ਆ ਕੇ ਬਹਿ ਗਏ ਨਾ, ਜਦੋਂ ਗੁਰੂ ਨਾਨਕ ਦੀਆਂ ਸਿਫਤਾਂ ਸੁਣਾਂਗੇ, ਮਹਾਰਾਜ ਦੇ ਘਰ ਦਾ ਉਪਦੇਸ਼ ਸੁਣਾਂਗੇ, ਜਦੋਂ ਮਹਾਰਾਜ ਦੇ ਚਰਨ ਆਵਾਂਗੇ ਤੇ ਚੇਤੇ ਰੱਖਿਓ ਅੰਦਰੋਂ ਅੰਦਰ ਹੀ ਮਨ ਬਣ ਜਾਣਾ। ਜਿਹੜੇ ਗੁਰੂ ਨਾਨਕ ਦੀਆਂ ਇੱਥੇ ਗੱਲਾਂ ਹੁੰਦੀਆਂ ਨੇ, ਕਦੇ ਵੇਖੀਏ ਤਾਂ ਸਹੀ ਹੋ।